ਪਟਿਆਲਾ ਦੇ ਬਹਾਦਰਗੜ੍ਹ ਇਲਾਕੇ ਦੇ ਵਿੱਚ ਭਾਜਪਾ ਉਮੀਦਵਾਰ ਪ੍ਰਨੀਤ ਕੌਰ ਦਾ ਇੱਕ ਵਾਰ ਫਿਰ ਤੋਂ ਕਿਸਾਨਾਂ ਨੇ ਵਿਰੋਧ ਕੀਤਾ ਹੈ। ਦੱਸ ਦਈਏ ਕਿ ਭਾਜਪਾ ਉਮੀਦਵਾਰ ਪ੍ਰਨੀਤ ਕੌਰ ਅਤੇ ਕਿਸਾਨ ਆਹਮੋ ਸਾਹਮਣੇ ਹੋ ਕੇ ਇੱਕ ਦੂਜੇ ਦੇ ਖਿਲਾਫ ਨਾਅਰੇਬਾਜ਼ੀ ਹੈ ਜਿਹੜੀ ਕਰਦੇ ਰਹੇ। ਦੱਸ ਦਈਏ ਕਿ ਲਗਾਤਾਰ ਭਾਜਪਾ ਉਮੀਦਵਾਰ ਪ੍ਰਨੀਤ ਕੌਰ ਦਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਤੇ ਪਟਿਆਲਾ ਦੇ ਬਹਾਦਰਗੜ੍ਹ ਦੇ ਵਿੱਚ ਭਾਜਪਾ ਉਮੀਦਵਾਰ ਪ੍ਰਨੀਤ ਕੌਰ ਪਹੁੰਚੇ ਸਨ, ਜਿੱਥੇ ਉਹਨਾਂ ਵੱਲੋਂ ਚੋਣ ਪ੍ਰਚਾਰ ਕੀਤਾ ਜਾਣਾ ਸੀ, ਪਰੰਤੂ ਇਸ ਤੋਂ ਪਹਿਲਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ ਜਿਹੜੇ ਇਕੱਠੇ ਹੋਏ ਤੇ ਕਿਸਾਨਾਂ ਨੂੰ ਭਾਰੀ ਪੁਲਿਸ ਫੋਰਸ ਵੱਲੋਂ ਰੋਕਿਆ ਗਿਆ। ਤਾਂ ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਪਿੰਡਾਂ ਦੇ ਵਿੱਚ ਭਾਜਪਾ ਦੇ ਉਮੀਦਵਾਰਾਂ ਨੂੰ ਨਹੀਂ ਆਉਣ ਦੇਵਾਂਗੇ ਅਤੇ ਇਸ ਦੇ ਲਈ ਅਸੀਂ ਹਰ ਥਾਂ ਦੇ ਉੱਤੇ ਭਾਜਪਾ ਦਾ ਵਿਰੋਧ ਕਰ ਰਹੇ ਹਾਂ, ਕਿਉਂਕਿ ਭਾਜਪਾ ਵੱਲੋਂ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਗਿਆ ਤੇ ਕਾਫੀ ਕਿਸਾਨ ਨੇ ਜਿਹੜੇ ਹੁਣ ਤੱਕ ਸ਼ਹੀਦੀਆਂ ਪ੍ਰਾਪਤ ਕਰ ਗਏ ਨੇ ਤੇ ਬੀਜੇਪੀ ਦੇ ਉਮੀਦਵਾਰਾਂ ਨੇ ਕਦੇ ਵੀ ਕਿਸਾਨਾਂ ਦੀ ਸਾਰ ਨਹੀਂ ਲਈ ਅਤੇ ਕਿਸਾਨਾਂ ਦੀਆਂ ਜੋ ਵੀ ਮੰਗਾਂ ਨੇ ਉਹਨਾਂ ਦੇ ਉੱਤੇ ਬੀਜੇਪੀ ਦੇ ਆਗੂ ਜਾਂ ਉਮੀਦਵਾਰ ਨਹੀਂ ਬੋਲੇ। ਤੋਂ ਹੁਣ ਜੋ ਲੋਕ ਸਭਾ ਚੋਣਾਂ ਨੇ ਤਾਂ ਇਸੇ ਦੌਰਾਨ ਜਿਹੜੇ ਭਾਜਪਾ ਦੇ ਉਮੀਦਵਾਰ ਨੇ ਉਹਨਾਂ ਤੋਂ ਕਿਸਾਨ ਸਵਾਲ ਜਵਾਬ ਕਰ ਰਹੇ ਨੇ, ਪਰੰਤੂ ਕਿਸਾਨਾਂ ਦੇ ਜੋ ਵੀ ਸਵਾਲ ਨੇ ਉਹਨਾਂ ਦੇ ਜਵਾਬ ਭਾਜਪਾ ਦੇ ਉਮੀਦਵਾਰ ਨਹੀਂ ਦੇ ਰਹੇ, ਜਿਸ ਕਰਕੇ ਜ਼ਬਰਦਸਤ ਵਿਰੋਧ ਹੈ ਜਿਹੜਾ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਹੈ।
ਦੇਖੋ, ਅੱਜ ਬੜੀ ਖੁਸ਼ੀ ਵਾਲਾ ਦਿਨ ਹੈ। ਰਾਜਾ ਫਾਰਮ ਤੇ ਆ ਕੇ ਸਾਡਾ ਬੀਜੇਪੀ ਪਰਿਵਾਰ ਦੇ ਵਿੱਚ ਦਿਨੇਸ਼ ਜੀ, ਇੱਥੋਂ ਦੇ ਸਰਪੰਚ ਪੰਮਾ ਜੀ ਔਰ ਵਿਜੇ ਜੀ, ਇਹ ਆਪਣੇ ਸਾਥੀਆਂ ਨਾਲ ਤਕਰੀਬਨ ਕੋਈ 400 ਬੰਦੇ ਨਾਲ ਜੁਆਇਨ ਕਰਾ ਕੇ ਪੂਰੇ ਇਲਾਕੇ ਦੇ ਵਿੱਚ ਇਹਨਾਂ ਦੀ ਬਹੁਤ ਵਧੀਆ ਹੈਗੀ ਹੈ ਔਰ ਇਹਨਾਂ ਨੇ ਹਰ ਵਕਤ ਆਪਣੇ ਇਲਾਕੇ ਤੋਂ ਜਿਹੜਾ ਇਹਨਾਂ ਦਾ ਕੈਂਡੀਡੇਟ ਹੁੰਦਾ ਜਿਤਾ ਕੇ ਭੇਜਿਆ। ਅੱਜ ਸੋਚ ਇਹਨਾਂ ਦੀ ਵਧੀਆ ਔਰ ਇਹ ਸਾਡੇ ਪਰਿਵਾਰ ਦੇ ਵਿੱਚ ਆਏ ਹੈ, ਇਹਨਾਂ ਨੂੰ ਜੀ ਆਇਆਂ ਨੂੰ।
ਤੇ ਜਿੱਥੇ ਇਹਨਾਂ ਨੂੰ ਜੁਆਇਨ ਕਰਾਇਆ ਤੇ ਅਹੁਦੇਦਾਰ ਅਹੁਦੇ ਵੀ ਦਿੱਤੇ ਜਾ ਰਹੇ ਆ ਕਿ ਸਿਰਫ ਜੁਆਇਨਿੰਗ ਹੀ ਹੈ?
ਦੇਖੋ, ਜਿਹੜਾ ਬੰਦਾ ਦਿਲੋਂ ਜੁਆਇਨ ਕਰ ਜਾਏ ਨਾ, ਉਹ ਫਿਰ ਪਿੱਛੋਂ ਗੱਲਾਂ ਹੁੰਦੀਆਂ, ਅਨਕੰਡੀਸ਼ਨਲੀ ਜੁਆਇਨ ਕਰਦੇ ਨੇ। ਇਹਨਾਂ ਦਾ ਆਪਣਾ ਰੁਤਬਾ ਬਹੁਤ ਵੱਡਾ ਆਪਣੇ ਇਲਾਕੇ ਦੇ ਵਿੱਚ, ਉਸ ਨੂੰ ਬਰਕਰਾਰ ਰੱਖਾਂਗੇ ਔਰ ਰੱਬ ਕਰੇ ਇਹ ਹੋਰ ਉੱਪਰ ਵੀ ਜਾਣਗੇ ਪਾਰਟੀ 'ਚ।
ਜਿਸ ਤਰ੍ਹਾਂ ਤੁਸੀਂ ਡੋਰ ਟੂ ਡੋਰ ਜਾ ਰਹੇ ਹੋ ਜ਼ਿਲ੍ਹੇ ਪਟਿਆਲੇ ਦੇ ਵਿੱਚ, ਕਿਵੇਂ ਜਿਹਾ ਹੁੰਗਾਰਾ ਮਿਲ ਰਿਹਾ ਤੇ ਕਿਵੇਂ ਦਾ ਜਿਹੜਾ ਕਿਸਾਨਾਂ ਦਾ ਵਿਰੋਧ ਵੀ ਚੱਲ ਰਿਹਾ, ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਜਦ ਚੋਣਾਂ ਹੁੰਦੀਆਂ ਨੇ 100% ਕਿਸੇ ਨਾਲ ਨਹੀਂ ਕਿ ਹੁੰਦਾ, ਵਿਰੋਧ ਵੀ ਹੁੰਦਾ। ਜਿਹੜੀ ਦੂਜੀ ਪਾਰਟੀਆਂ ਉਹ ਇੱਕ ਦੂਜੇ ਦੇ ਵਿਰੋਧ ਕਰਦੇ ਨੇ ਕਿਉਂਕਿ ਉਹਨਾਂ ਨੇ ਰਣਨੀਤੀ 'ਚ ਆਏ ਨੇ, ਉਹਨਾਂ ਆਪਣਾ ਪੱਖ ਰੱਖਣਾ, ਤਾਂ ਇਸ ਤਰੀਕੇ ਦੇ ਨਾਲ ਵਿਰੋਧ ਹੁੰਦਾ ਵੀ ਹੈ, ਹੋਏਗਾ ਵੀ। ਇਹ ਪਾਰਟ ਹੈਗਾ ਇਲੈਕਸ਼ਨ ਲੜਨ ਦਾ।
ਤੇ ਜੀ ਸਦਕੇ, ਲੋਕਤੰਤਰ ਹੈ, ਸਾਡੇ ਸਾਰਿਆਂ ਦਾ ਹੱਕ ਹੈ ਅਸੀਂ ਆਪਣਾ ਆਪਣਾ ਪੱਖ ਰੱਖੀਏ, ਜਿਸ ਮਰਜ਼ੀ ਤਰੀਕੇ ਨਾਲ ਰੱਖੀਏ।